ਅੱਜ ਮੈਂ ਮਹਾਨ ਸੂਫੀ ਸੰਤ ਬਾਬਾ ਫਰੀਦ ਬਾਰੇ ਕੁਝ ਦਿਲ ਨੂੰ ਛੂਹ ਲੈਣ ਵਾਲੀ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਹਾਂ। ਸਿੱਖ ਗੁਰੂ ਅਰਜਨ ਦੇਵ ਜੀ ਨੇ ਸੂਫੀ ਸੰਤ ਬਾਬਾ ਫਰੀਦ ਦੀਆਂ ਸਿੱਖਿਆਵਾਂ ਦਾ ਸਨਮਾਨ ਕੀਤਾ ਅਤੇ ਉਹਨਾਂ ਨੂੰ ਆਦਿ ਗ੍ਰੰਥ ਵਿੱਚ ਸ਼ਾਮਲ ਕੀਤਾ, ਜੋ ਬਾਅਦ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹਿੱਸਾ ਬਣ ਗਿਆ। ਬਾਬਾ ਫਰੀਦ ਦਾ ਜਨਮ ਲਗਭਗ ਅੱਠ ਸੌ ਪੰਜਾਹ ਸਾਲ ਪਹਿਲਾਂ ਹੋਇਆ ਸੀ। ਬਾਬਾ ਫਰੀਦ ਦੀ ਮਾਤਾ ਨੇ ਉਹਨਾਂ ਨੂੰ ਪ੍ਰਾਰਥਨਾ ਕਰਨ ਲਈ ਉਤਸ਼ਾਹਿਤ ਕੀਤਾ। ਉਹ ਹਰ ਪ੍ਰਾਰਥਨਾ ਲਈ ਫਰੀਦ ਦੀ ਚਟਾਈ ਹੇਠ ਖਜੂਰ ਰੱਖ ਦਿੰਦੀ ਸੀ, ਬਿਨਾਂ ਦੱਸੇ, ਰੱਬ ਵੱਲੋਂ ਇੱਕ ਤੋਹਫੇ ਵਜੋਂ। ਆਪਣੇ ਸ਼ੁਰੂਆਤੀ ਦਿਨਾਂ ਵਿੱਚ ਫਰੀਦ ਸਿਰਫ ਖਜੂਰ ਲਈ ਪ੍ਰਾਰਥਨਾ ਕਰਨ ਲੱਗ ਪਏ। ਇੱਕ ਦਿਨ ਫਰੀਦ ਦੀ ਮਾਂ ਖਜੂਰ ਛੱਡਣਾ ਭੁੱਲ ਗਈ। ਉਸ ਨੂੰ ਡਰ ਸੀ ਕਿ ਫਰੀਦ ਨੂੰ ਉਸ ਦਿਨ ਖੰਡ ਨਹੀਂ ਹੋਵੇਗੀ ਅਤੇ ਫਰੀਦ ਅਗਲੇ ਦਿਨ ਪ੍ਰਾਰਥਨਾ ਕਰਨਾ ਬੰਦ ਕਰ ਦੇਵੇਗਾ। ਪਰ ਫਰੀਦ ਉਸ ਕੋਲ ਆਇਆ ਅਤੇ ਕਿਹਾ ਕਿ ਉਸ ਦਿਨ ਰੱਬ ਨੇ ਉਸ ਨੂੰ ਜੋ ਖਜੂਰ ਭੇਜੀਆਂ ਸਨ, ਉਹ ਸਭ ਤੋਂ ਮਿੱਠੀਆਂ ਸਨ। ਉਸ ਦੀ ਮਾਂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਫਰੀਦ ਨੇ ਪੁੱਛਿਆ ਕਿ ਕੀ ਹੋਇਆ ਸੀ। ਉਸ ਦੀ ਮਾਂ ਨੇ ਘਟਨਾ ਬਾਰੇ ਦੱਸਿਆ ਅਤੇ ਕਿਹਾ ਕਿ ਖਜੂਰ ਦਰਗਾਹ ਤੋਂ ਰੱਬ ਨੇ ਭੇਜੀਆਂ ਸਨ। ਉਸ ਪਲ ਤੋਂ ਫਰੀਦ ਪੂਰੀ ਤਰ੍ਹਾਂ ਰੱਬ ਅੱਗੇ ਸਮਰਪਣ ਕਰ ਗਿਆ ਅਤੇ ਬਾਬਾ ਫਰੀਦ ਬਣ ਗਿਆ। ਸਿੱਖ ਧਰਮ ਨਾਲ ਜੁੜੇ ਰਹਿਣ ਲਈ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬਾਬਾ ਫਰੀਦ ਜਾਂ ਉਹਨਾਂ ਦੇ ਗੁਰੂ ਬਾਰੇ ਤੁਸੀਂ ਕੀ ਜਾਣਦੇ ਹੋ, ਇਸ ਬਾਰੇ ਟਿੱਪਣੀ ਕਰੋ।